ਦੀਆਂ ਦੋ ਤਿੰਨ ਆਈਟਮਾਂ ਤਾਂ ਮੱਛੀ ਦੀਆਂ ਨੇ ਪੂਰੀਆਂ ਟੌਪ ਦੀਆਂ, ਬਾਕੀ ਮਟਨ ਦੀਆਂ ਤੇ ਬਟਰ ਚਿਕਨ ਵਗੈਰਾ, ਮਤਲਬ ਚਿਕਨ ਦੀਆਂ ਵੀ ਲਾਜਵਾਬ ਆਈਟਮਾਂ ਨੇ। ਪਹਿਲਾਂ ਸਾਨੂੰ ਐ ਸੀਗਾ ਭੁਲੇਖਾ ਜਿਹਾ, ਪਰ ਜਦੋਂ ਆ ਕੇ ਟੇਸਟ ਕੀਤਾ,
ਹੂੰ ਹੂੰ ਵੀ ਪਹਿਲਾਂ ਤਾਂ ਡਰਦੇ ਡਰਦੇ ਜੇ ਆਏ।
ਹਾਂ, ਹੁਣ ਤਕਰੀਬਨ ਰੈਗੂਲਰ ਵਾਂਗੂ ਹੀ ਹੁੰਦੇ ਅਸੀਂ।
ਹਰਿਆਣਾ ਤੋਂ ਬਾਈ ਆਏ ਨੇ, ਕਹਿੰਦੇ ਦੁਬਾਰਾ ਮੈਂ ਟੇਸਟ ਕਰਨ ਆਇਆ।
हाँ, दोबारा बच्चों को इसलिए लेके आया हूँ मैं, बच्चों के।
ਅੱਛਾ, ਬੱਚਿਆਂ ਨੂੰ ਟੇਸਟ ਵਧੀਆ ਲੱਗਿਆ ਤਾਂ ਬੱਚਿਆਂ ਨੂੰ ਲੈ ਕੇ ਆਏ।
ਤਾਂ ਜੇ ਹੋਰ ਕਿਤੇ ਖਾਂਦੇ ਹੁੰਦੇ ਸੀਗੇ ਨਾ, ਬਾਅਦ ਚ ਤੇਜ਼ਾਬ ਤਜੂਬ ਜਿਹਾ ਜਾਂ ਜਲਣ ਜੁਲਣ ਇਹੋ ਜਿਹਾ ਹੁੰਦਾ ਸੀ, ਇੱਥੇ ਆ ਕੇ ਕੋਈ ਇਹੋ ਜਿਹੀ ਦਿੱਕਤ ਨਹੀਂ।
ਹੂੰ ਹੂੰ ਹੂੰ
ਸਭ ਤੋਂ ਪਹਿਲੀ ਜਿਹੜੀ ਵਧੀਆ ਗੱਲ ਲੱਗੀ ਮੈਨੂੰ।
ਆਉਂਦੇ ਨੇ ਜੀ ਕਸਟਮਰ, ਜਾਂਦੇ ਹੋਏ ਦੱਸ ਕੇ ਜਾਂਦੇ ਨੇ ਵੀ ਜਾਂ ਅਸੀਂ ਉਰੇ ਖਾਧਾ ਜਾਂ ਦਿੱਲੀ ਖਾਧਾ, ਵੀ ਇੱਦਾਂ।
ਇੰਨਾ ਵਧੀਆ ਟੇਸਟ ਲੱਗਦਾ।
ਹਾਂ, ਇੰਨਾ ਵਧੀਆ ਟੇਸਟ।
ਇੱਕ ਵਾਰ ਮਤਲਬ ਸਾਡੇ ਕਹੇ ਤੇ ਆ ਜਿਓ, ਬਾਕੀ ਤਾਂ ਆਪੇ ਹੀ ਆਈ ਜਾਣਗੇ ਫਿਰ।
ਕੀ ਬਾਤ ਹੈ ਬਾਈ, ਕਹਿੰਦਾ ਇੱਕ ਵਾਰੀ ਆ ਜਿਓ ਬਾਈ ਦੇ ਕਹਿਣ ਤੇ, ਮੁੜ ਕੇ ਫਿਰ ਤੁਸੀਂ ਆਪ ਹੀ ਆਈ ਜਾਣਾ।
ਫੇਰ ਨਹੀਂ ਆਇਆ।
ਜ਼ਰੂਰ ਮੌਕਾ ਦਿਓ ਛੋਟੇ ਭਾਈ ਨੂੰ ਆਪਦੇ ਨੂੰ ਵੀ ਮੌਕਾ ਦਿਓ, ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਚੈੱਕ ਕਰੋ।
ਇੱਕ ਵਾਰੀ ਆ ਜਾਓ, ਬਾਰ-ਬਾਰ ਤਾਂ ਫਿਰ ਆਪ ਹੀ ਆਓਗੇ।
ਵਾਰ ਵਾਰ ਤਾਂ ਤੁਸੀਂ ਫਿਰ ਆਪ ਹੀ ਆਓਗੇ, ਜੇ ਟੇਸਟ ਸਾਡਾ ਵਧੀਆ ਆਪ ਹੀ ਆਓਗੇ ਤੁਸੀਂ।
ਉਹ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ।
ਪੂਰਾ ਲਾਜਵਾਬ। ਜਿਹੜੇ ਇੱਥੇ ਪਹਿਲਾਂ ਮਤਲਬ ਨਾਮਵਰ ਸੀਗੇ, ਉਹਨਾਂ ਵਾਲਾ ਵੀ ਟੇਸਟ ਦੇਖਿਆ ਤੇ ਆ ਵੀ ਦੇਖਿਆ, ਪੂਰਾ ਕੁਆਲਿਟੀ ਦਾ ਟੇਸਟ ਆ ਯਾਰ,
ਕੁਆਲਿਟੀ ਕਰਦੇ, ਮਤਲਬ ਟੱਕਰ ਦਿੰਦੇ ਨੇ ਉਹਨਾਂ ਨੂੰ ਪੂਰੀ।
ਪੂਰੀ ਫੁੱਲ ਬਈ।
ਮਲੇਰਕੋਟਲੇ ਦਾ ਬਾਕਮਾਲ non veg taste ਲੈਣ ਵਾਸਤੇ ਪਹੁੰਚਣਾ ਕਿੱਥੇ ਆ ਤੁਸੀਂ, ਹੁਣ ਦੱਸਦੇ ਆ ਤੁਹਾਨੂੰ। ਜਦੋਂ ਲੁਧਿਆਣੇ ਵਾਲੇ ਪਾਸਿਓਂ ਆਉਂਗੇ ਤਾਂ ਜਿਹੜਾ ਪੁਲ ਸ਼ੁਰੂ ਹੁੰਦਾ ਜਰਗ ਚੌਂਕ ਵਾਲਾ, ਉਹ ਨਹੀਂ ਚੜ੍ਹਨਾ, ਉਹਦੇ ਨਾਲ ਨਾਲ ਜਿਹੜੀ ਰੋਡ ਹੈ ਉਹਦੇ ਤੇ ਆ ਜਾਣਾ। ਥੋੜ੍ਹਾ ਅੱਗੇ ਆ ਕੇ ਤੁਹਾਨੂੰ ਪੈਟਰੋਲ ਪੰਪ ਦਿਖਣਾ ਹੈ। ਇੱਥੋਂ ਵੀ ਥੋੜ੍ਹਾ ਅੱਗੇ ਜਾਓਗੇ ਜਦੋਂ ਤੁਸੀਂ, ਤਾਂ ਆਹ ਜਿਹੜੀ ਮਾਰਕੀਟ ਹੈ ਇਹਦੇ ਵਿੱਚ ਤੁਹਾਨੂੰ ਦਿਖਣਾ ਜੀ ਬੋਰਡ ਲੱਗਿਆ ਹੋਇਆ Bombay ਛੇ ਦਾ। ਆਹ ਤੁਹਾਡੇ ਸਾਹਮਣੇ ਆ ਗਿਆ Bombay ਛੇ। ਚਾਹੇ ਖੁੱਲੇ ਨੂੰ ਡੇਢ ਕੁ ਮਹੀਨਾ ਹੀ ਹੋਇਆ, ਪਰ ਫਿਰ ਵੀ ਇੱਥੇ ਜਿਹੜਾ ਇੱਕ ਵਾਰੀ ਆ ਜਾਂਦਾ ਉਹ ਬਾਰ-ਬਾਰ ਇੱਥੇ ਹੀ ਆਉਂਦਾ। ਟੇਸਟ ਨੇ ਗੱਲਾਂ ਕਰਾਈਆਂ ਪਈਆਂ ਨੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਜਰਗ ਚੌਂਕ ਵਾਲੇ ਪਾਸਿਓਂ ਅਗਰ ਆਉਣਾ ਤਾਂ ਤਾਂ ਬਾਈ ਬੜਾ ਸੌਖਾ, ਮਤਲਬ ਪੰਜ ਸੱਤ ਕਦਮਾਂ ਦੀ ਦੂਰੀ ਤੇ ਤੁਹਾਨੂੰ ਦਿਖ ਜਾਣਾ Bombay ਛੇ। ਇੱਕ ਖਾਸੀਅਤ ਹੋਰ ਹੈ, ਚਾਹੇ ਤੁਸੀਂ ਫੈਮਿਲੀ ਆ ਜਾਓ, ਚਾਹੇ ਜਿੱਦੀ ਮਰਜ਼ੀ ਗੱਡੀ ਲੈ ਆਓ, ਪਾਰਕਿੰਗ ਦੀ ਫੁੱਲ ਸੁਵਿਧਾ ਇਹਨਾਂ ਕੋਲੇ। ਪਾਰਕਿੰਗ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਾਣਕਾਰੀ ਲੈਣੇ ਆ ਜਾਓ।
ਤੇ ਜਿਹੜੇ ਲੋਕ ਬਾਹਰੋਂ ਆਉਣਾ, ਉਹਨਾਂ ਨੂੰ ਤਾਂ ਆਪਾਂ ਨੇ ਦੱਸ ਹੀ ਦਿੱਤਾ ਕਿ ਅਗਰ ਤੁਸੀਂ ਲੁਧਿਆਣੇ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਰੋਡ ਦੇ ਉੱਪਰ ਹੀ ਅਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ Bombay ਛੇ ਨਵਾਂ ਰੈਸਟੋਰੈਂਟ ਖੁੱਲਿਆ। ਕਹਿੰਦੇ ਜਿੰਨਾ ਇਹਨਾਂ ਦਾ ਨਾਮ ਘੈਂਟ ਹੈ, ਓਨਾ ਹੀ ਘੈਂਟ ਹੈ ਜੀ ਇਹਨਾਂ ਦਾ ਟੇਸਟ। ਜਿਹੜਾ ਟੇਸਟ ਹੈ, ਜਿਹੜਾ ਇੱਕ ਵਾਰੀ ਖਾਂਦਾ ਵਾਹ ਵਾਹ ਕਰਦਾ। ਅਸੀਂ ਇੱਕ ਵੀਡੀਓ ਵੀ ਪਾਈ ਸੀ ਇਹਨਾਂ ਦੀ ਮੇਕਿੰਗ ਦੀ, ਲੋਕਾਂ ਨੇ ਬੜਾ ਪਸੰਦ ਕੀਤਾ ਉਹਨੂੰ। ਤੇ ਹੋਰ ਇਹਨਾਂ ਕੋਲੇ ਖਾਸ ਕੀ ਹੈ? ਇਹਨਾਂ ਦੇ ਕਹਿਣ ਮੁਤਾਬਕ ਇੱਕ ਤਾਂ ਮਸਾਲੇ ਬਹੁਤ ਖਾਸ ਨੇ। ਮਸਾਲੇ ਕਹਿੰਦੇ ਇਹਨਾਂ ਦੇ ਆਪਦੇ ਨੇ, ਸੀਕ੍ਰੇਟ ਮਸਾਲੇ ਨੇ, ਆਪ ਕੁੱਟਦੇ ਨੇ ਕੁੰਡੀ ਸੋਟੇ ਦੇ ਨਾਲ। ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਨਾਨ ਵੈਜ ਵਾਲੀਆਂ ਜਿਹੜੀਆਂ ਸ਼ਾਪਸ ਹੁੰਦੀਆਂ ਨੇ, ਇੰਨੀਆਂ ਸਾਫ਼ ਨਹੀਂ ਹੁੰਦੀਆਂ। ਹੋਰ ਬਹੁਤ ਖਾਸੀਅਤਾਂ ਨੇ, ਬਾਕੀ ਖਾਸੀਅਤਾਂ ਤੁਹਾਨੂੰ ਅੰਦਰ ਲਾ ਕੇ ਪਤਾ ਲੱਗਣਗੀਆਂ, ਸਾਰੀਆਂ ਉਰੀ ਨਹੀਂ ਦੱਸਦੇ। ਆਜੋ ਫਿਰ ਅੰਦਰ ਚੱਲਦੇ ਹਾਂ, ਬਾਈ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਇਹਨਾਂ ਦੀਆਂ ਆਈਟਮਾਂ ਵੀ ਦੇਖਦੇ ਹਾਂ। ਤੇ ਆਹ ਹੈਗਾ ਜੀ ਹਾਲ ਇਹਨਾਂ ਦਾ। ਪਹਿਲਾਂ ਤਾਂ ਹਾਲ ਦੇਖੋ, ਹਾਲ ਦੇ ਵਿੱਚ ਸਫਾਈ ਦੇਖੋ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹਨਾ, ਸਭ ਤੋਂ ਮੇਨ ਚੀਜ਼ ਹੈ। ਤੇ ਬਹਿ ਕੇ ਉਰੇ ਪਤਾ ਲੱਗਦਾ ਵੀ ਕਿਸੇ ਰੈਸਟੋਰੈਂਟ ਦੇ ਵਿੱਚ ਪਹੁੰਚੇ ਆ। ਤੇ ਮਾਮੇ ਭਾਣਜੇ ਦੀ ਜੋੜੀ ਆ ਜਿਨ੍ਹਾਂ ਨੇ ਰੈਸਟੋਰੈਂਟ ਖੋਲਿਆ ਹਨਾ ਇਹ।
ਹਾਂਜੀ।
ਤੇ ਵੀਰੇ ਫਿਰ ਕਿਹੜੀ ਕਿਹੜੀ ਚੀਜ਼ਾਂ ਟਰਾਈ ਕਰਵਾ ਰਹੇ ਹੋ, ਲੋਕਾਂ ਨੂੰ ਟੇਸਟ ਕਰਵਾ ਰਹੇ ਹੋ?
ਅਸੀਂ ਮਟਨ ਜੀ, ਚਿਕਨ ਤੇ ਫਿਸ਼, ਇਹ ਤਿੰਨੇ ਆਈਟਮਾਂ ਤਿਆਰ ਕਰ ਰਹੇ ਤੇ ਵੈਜ ਦੀ ਵੀ ਆਪਣੇ ਕੋਲੇ, ਨਾਨ ਵੈਜ ਨਾਨ ਵੈਜ ਦੋ ਹੀ ਖੋਲੇ ਨੇ ਜੀ।
ਵੈਜ ਦੀ ਵੀ ਹੈਗੀ ਆ। ਤੇ ਮਟਨ ਦੇ ਵਿੱਚ ਕਿਹੜੀ ਕਿਹੜੀ ਚੀਜ਼?
ਇਹ ਹਾਂਡੀ ਮਟਨ ਹੋ ਗਿਆ ਜੀ ਆਪਣਾ, ਕੜਾਹੀ ਮਟਨ, ਮਟਨ ਰੋਗਨ ਜੂਸ, ਇਹ ਆਈਟਮਾਂ ਤਿਆਰ ਕਰਾ ਰਹੇ।
ਚਿਕਨ ਦੇ ਵਿੱਚ?
ਚਿਕਨ ਦੇ ਵਿੱਚ ਜੀ ਆਪਣਾ ਬਟਰ ਚਿਕਨ ਹੋ ਗਿਆ, ਕੜਾਹੀ ਚਿਕਨ ਹੋ ਗਿਆ, ਬਟਰ ਚਿਕਨ ਹੋ ਗਿਆ ਤੇ ਤਵਾ ਚਿਕਨ।
ਤਵਾ ਚਿਕਨ ਹੋ ਗਿਆ। ਤੁਸੀਂ ਲੋਕਾਂ ਨੂੰ ਕਨਵਿੰਸ ਕਿਵੇਂ ਕਰੋਗੇ ਕਿ ਲੋਕ ਸਾਰੇ ਸ਼ਹਿਰ ਨੂੰ ਛੱਡ ਕੇ ਤੁਹਾਡੇ ਰੈਸਟੋਰੈਂਟ ਤੇ ਆਉਣ? ਕੀ ਇਹੋ ਜਿਹਾ ਖਾਸ ਤੁਸੀਂ ਪ੍ਰੋਵਾਈਡ ਕਰਦੇ ਹੋ?
ਮੇਨ ਮੇਨ ਆਪਣੀ ਸਫਾਈ ਹੋ ਗਈ ਜੀ, ਸਾਰਿਆਂ ਨਾਲੋਂ ਵੱਧ ਜਿਵੇਂ ਇਹ ਚੀਜ਼ ਰੱਖੀ ਹੈ ਜਿਹੜੀ ਸਫਾਈ, ਤੇ ਕਸਟਮਰ ਲਈ ਪਾਰਕਿੰਗ ਰੱਖੀ ਅਸੀਂ ਨੇ ਸਾਰਿਆਂ ਨਾਲੋਂ ਵੱਧ।
ਠੀਕ ਹੈ ਜੀ, ਠੀਕ ਹੈ ਜੀ, ਪਾਰਕਿੰਗ ਹੋ ਗਈ, ਠੀਕ ਹੈ ਜੀ।
ਅਸੀਂ ਛੇ ਮਹੀਨੇ ਵੈਸੇ ਲੇਟ ਹੋ ਗਏ ਕੰਮ ਪਿੱਛੇ ਵੀ ਆਪਾਂ ਨੇ ਸਫਾਈ ਤੇ ਜ਼ਿਆਦਾ ਪਾਰਕਿੰਗ ਲਈ ਆਪਾਂ ਨੇ ਛੇ ਮਹੀਨੇ ਲੇਟ ਖੋਲ੍ਹਿਆ, ਨਹੀਂ ਤਾਂ ਤੁਸੀਂ ਪ- ਪਹਿਲਾਂ ਕਰ ਲੈਣਾ ਸੀਗਾ।
ਪਹਿਲਾਂ ਖੋਲ ਲੈਣਾ ਸੀਗਾ।
ਮੇਨ ਮਸਾਲੇ ਨੇ ਜੀ ਆਪਣੇ ਜਿਹੜੇ ਆਪਾਂ ਹਾਂ ਆਪ ਤਿਆਰ ਕਰਦੇ ਹਾਂ ਤੇ ਆਪਣੇ ਖੜੇ ਮਸਾਲੇ ਨੇਗੇ ਸਾਰੇ।
ਅੱਛਾ ਜੀ, ਅੱਛਾ ਠੀਕ ਹੈ ਜੀ।
ਹਾਂ ਜੀ, ਅਸੀਂ ਨੇ ਸਮਾਨ ਸਾਰਾ ਹੀ ਅਲੱਗ ਰੱਖਿਆ, ਵੈਜ ਦਾ ਅਲੱਗ ਰੱਖਿਆ ਹੋਇਆ ਤੇ ਨਾਨ ਵੈਜ ਦਾ ਅਲੱਗ ਰੱਖਿਆ ਹੋਇਆ।
ਪਰ ਜਿਹੜਾ ਬੰਦਾ ਆਉਂਦਾ ਉਹਨੂੰ ਐ ਨਹੀਂ ਲੱਗਦਾ ਵੀ ਯਾਰ ਵੀ ਉਹੀ ਟੇਸਟੀ ਆ ਮਟਨ ਚਿਕਨ ਦਾ ਹੀ ਆਈ ਜਾਵੇ ਵੈਜ ਤੋਂ।
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਵੀਰੇ, ਇਹ ਤਾਂ ਅਲੱਗ-ਅਲੱਗ ਰੱਖਿਆ ਅਸੀਂ ਨੇ। ਪਹਿਲਾਂ ਹੀ ਇਹ ਚੀਜ਼ ਦਾ ਖਿਆਲ ਰੱਖਿਆ ਵੀ ਵੈਜ ਦਾ ਅੱਡ ਰੱਖਿਆ, ਨਾਨ ਵੈਜ ਦਾ ਅੱਡ ਰੱਖਿਆ।
ਤੇ ਬਾਕੀ ਫਿਰ ਜਿਹੜਾ ਤੁਹਾਡਾ ਟੇਸਟ ਹੈ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਟੇਸਟ ਦੇਖੋ ਜੀ, ਮੈਂ ਤਾਂ ਵਧੀਆ ਹੀ ਕਹੂੰਗਾ, ਬਾਕੀ ਕਸਟਮਰ ਨੇ ਤੁਹਾਨੂੰ ਦੱਸਿਆ ਹੀ ਆ ਸਾਰਾ ਕੁਝ।
ਤੇ ਹੁਣ ਆਪਾਂ ਫਿਰ ਕਸਟਮਰਾਂ ਤੋਂ ਜਾਣਦੇ ਹਾਂ ਵੀ ਕਿਵੇਂ ਦਾ ਇਹਨਾਂ ਦਾ ਟੇਸਟ ਹੈ ਨਾ। ਤੇ ਬਾਈ ਉਹਨਾਂ ਨਾਲ ਆਪਾਂ ਨੇ ਗੱਲ ਕਰਤੀ, ਬਾਈ ਨੇ ਸਾਰੀਆਂ ਚੀਜ਼ਾਂ ਦੱਸਤੀਆਂ। ਤੇ ਟੇਸਟ ਦਾ ਬਾਈ ਕਹਿੰਦੇ ਜਿਹੜੇ ਲੋਕ ਆਏ ਆਉਂਦੇ ਨੇ ਉਰੇ ਰੈਗੂਲਰ ਆਉਂਦੇ ਨੇ, ਉਹਨਾਂ ਨੂੰ ਪੁੱਛ ਲਈਏ। ਆਹ ਬਾਈ ਬੈਠੇ ਨੇ ਇੱਕ। ਤੇ ਹਾਂਜੀ ਵੀਰੇ, ਸਵਾਗਤ ਹੈ ਪਹਿਲਾਂ ਤਾਂ Malerkotla Live ਤੇ ਵੀਰੇ ਤੁਹਾਡਾ। ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਸਰੌਦ ਆ।
ਸਰੌਲ, ਸਰੌਲ ਪਿੰਡ ਹੈ ਤੇ ਗੁਰਪ੍ਰੀਤ ਸਿੰਘ ਹੈ। ਤੇ ਬਾਈ Bombay ਛੇ ਵਾਲਿਆਂ ਦੇ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਅਮ, ਤਕਰੀਬਨ ਜਦ ਤੋਂ ਖੁੱਲਿਆ ਪੰਜਵੀਂ ਛੇਵੀਂ ਮਰਤਬਾ ਆ ਗਏ ਸੀ।
ਅੱਛਾ, ਪੰਜਵੀਂ ਛੇਵੀਂ ਮਰਤਬਾ ਆ ਗਏ। ਬਈ ਕਿਹੜੀਆਂ ਕਿਹੜੀਆਂ ਆਈਟਮਾਂ ਇਹਨਾਂ ਦੀਆਂ ਟਰਾਈ ਕਰ ਲਈਆਂ ਤੁਸੀਂ?
ਇਹਨਾਂ ਦੀਆਂ ਦੋ ਤਿੰਨ ਆਈਟਮਾਂ ਤਾਂ ਮੱਛੀ ਦੀਆਂ ਨੇ ਪੂਰੀਆਂ ਟੌਪ ਦੀਆਂ, ਬਾਕੀ ਮਟਨ ਦੀਆਂ ਤੇ ਬਟਰ ਚਿਕਨ ਵਗੈਰਾ, ਮਤਲਬ ਚਿਕਨ ਦੀਆਂ ਵੀ ਲਾਜਵਾਬ ਆਈਟਮਾਂ ਨੇ। ਪਹਿਲਾਂ ਸਾਨੂੰ ਐ ਸੀਗਾ ਭੁਲੇਖਾ ਜਿਹਾ, ਪਰ ਜਦੋਂ ਆ ਕੇ ਟੇਸਟ ਕੀਤਾ ਮਤਲਬ ਹੁਣ ਅਸੀਂ ਹਾਂ, ਹੁਣ ਤਕਰੀਬਨ ਰੈਗੂਲਰ ਵਾਂਗੂ ਹੀ ਹੁੰਦੇ ਆ ਅਸੀਂ, ਇੱਕ ਦੋ ਦਿਨ ਦਾ ਗੈਪ।
ਹੂੰ ਹੂੰ ਵੀ ਪਹਿਲਾਂ ਤਾਂ ਡਰਦੇ ਡਰਦੇ ਜੇ ਆਏ।
ਔਰ ਜਿਹੜਾ ਇੱਕ ਇਹਨਾਂ ਦੀ ਹੋਰ ਆਈਟਮ ਆ, ਚਿਕਨ ਰੋਲ ਆ ਜਿਹੜਾ, ਉਹ ਤਾਂ ਅਸੀਂ ਤਕਰੀਬਨ ਰੋਜ਼ ਹੀ ਖਾਣ ਆ ਜਾਂਦੇ ਆ।
ਠੀਕ ਹੈ ਜੀ।
ਆਹ ਅੱਜ ਵੀ ਉੱਕਣੀ ਟਾਈਮ ਦੇ ਨਾਲ ਹੀ ਬਸ।
ਬਟ ਟਾਈਮ ਜੇ ਨਾਲ ਨਿਕਲਿਆ ਵੀ ਚਲੋ ਰੋਲ ਖਾ ਕੇ ਆਉਣੇ ਆ ਨਾ।
ਹਾਂ ਹਾਂ,
ਤੇ ਬਾਕੀ ਫਿਰ ਟੇਸਟ ਕਿਵੇਂ ਦਾ ਲੱਗਿਆ ਤੁਸੀਂ ਇਹਨਾਂ ਜਿਹੜੀਆਂ ਆਈਟਮਾਂ ਟਰਾਈ ਕੀਤੀਆਂ?
ਟੇਸਟ ਪੂਰਾ ਲਾਜਵਾਬ। ਜਿਹੜੇ ਇੱਥੇ ਪਹਿਲਾਂ ਮਤਲਬ ਨਾਮਵਰ ਸੀਗੇ, ਉਹਨਾਂ ਵਾਲਾ ਵੀ ਟੇਸਟ ਦੇਖਿਆ ਤੇ ਆ ਵੀ ਦੇਖਿਆ, ਪੂਰਾ ਕੁਆਲਿਟੀ ਦਾ ਟੇਸਟ ਆ ਯਾਰ,
ਕੁਆਲਿਟੀ ਦਾ ਮਤਲਬ ਟੱਕਰ ਦਿੰਦੇ ਨੇ ਉਹਨਾਂ ਨੂੰ ਪੂਰੀ।
ਪੂਰੀ ਫੁੱਲ ਬਈ।
ਤੇ ਇੱਕ ਜਿਵੇਂ ਬਾਈ ਹੁਣੀ ਕਹਿੰਦੇ ਨੇ, ਬਾਈ ਨੇ ਕਿਹਾ, ਕਹਿੰਦਾ ਯਾਰ ਸਾਡੇ ਮਸਾਲੇ ਅਸੀਂ ਘਰੇ ਪੀਸਦੇ ਆ ਨਾ, ਵੀ ਆਪਣੇ ਲਿਆ ਕੇ ਖੜੇ ਮਸਾਲੇ ਪੀਸਦੇ ਆ, ਵੀ ਉਹਦੇ ਨਾਲ ਹੈਵੀ ਪਣ ਨਹੀਂ ਹੁੰਦਾ। ਸਹੀ ਆ ਗੱਲ ਕਿ ਬਾਈ ਉਹੀ ਮਰੀ ਜਾਂਦੇ ਨੇ?
ਬਿਲਕੁਲ ਬਾਈ ਬਿਲਕੁਲ। ਪਹਿਲਾਂ ਤਾਂ ਜੇ ਹੋਰ ਕਿਤੇ ਖਾਂਦੇ ਹੁੰਦੇ ਸੀਗੇ ਨਾ, ਬਾਅਦ ਚ ਤੇਜ਼ਾਬ ਤਜੂਬ ਜਿਹਾ ਜਾਂ ਜਲਨ ਜੁਲਨ ਇਹ ਜਿਹਾ ਹੁੰਦਾ ਸੀ, ਇੱਥੇ ਆ ਕੇ ਕੋਈ ਇਹੋ ਜਿਹੀ ਦਿੱਕਤ ਨਹੀਂ।
ਹੂੰ ਹੂੰ ਹੂੰ
ਸਭ ਤੋਂ ਪਹਿਲੀ ਜਿਹੜੀ ਵਧੀਆ ਗੱਲ ਲੱਗੀ ਮੈਨੂੰ।
ਤੇ ਜਿਹੜੇ ਵੀਰੇ ਲੋਕ ਫਿਰ ਤੁਹਾਨੂੰ ਦੇਖਦੇ ਨੇ, ਬਹੁਤ ਲੋਕ ਦੇਖਣਗੇ ਤੁਹਾਨੂੰ, ਕੀ ਉਹਨਾਂ ਨੂੰ ਮੈਸੇਜ ਦਓਗੇ ਫਿਰ?
ਬਸ ਮੈਸੇਜ ਤਾਂ ਇਹੀ ਆ ਵੀ ਇੱਕ ਵਾਰ ਮਤਲਬ ਸਾਡੇ ਕਹੇ ਤੇ ਆ ਜਿਓ, ਬਾਕੀ ਤਾਂ ਆਪੇ ਹੀ ਆਈ ਜਾਣਗੇ ਫਿਰ।
ਕਿਆ ਬਾਤ ਹੈ, ਬਾਈ ਕਹਿੰਦਾ ਇੱਕ ਵਾਰੀ ਆ ਜਿਓ ਬਾਈ ਦੇ ਕਹਿਣ ਤੇ, ਮੁੜ ਕੇ ਫਿਰ ਤੁਸੀਂ ਆਪ ਹੀ ਆਈ ਜਾਣਾ।
ਫੇਰ ਨਹੀਂ ਆਇਆ।
ਤੇ ਹੋਰ ਵੀ ਬਹੁਤ ਕਸਟਮਰ ਉਰੇ ਹੈਗੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਟੇਸਟ ਦਾ ਤੁਹਾਨੂੰ ਪੂਰਾ ਐਨ ਨਿਚੋੜ ਕੱਢ ਕੇ ਦਵਾਂਗੇ। ਨੰਬਰ ਦੀ ਗੱਲ ਕਰੀਏ ਵੀ ਦਸ ਚੋਂ ਇਹਨਾਂ ਨੂੰ ਨੰਬਰ ਦੇਣੇ, ਹੁਣ ਕਿੰਨੇ ਨੰਬਰ ਦਓਗੇ? ਦਸ ਚੋਂ ਦਸ। ਮਾਲੇਰਕੋਟਲੇ ਚ ਹੋਰ ਜਗ੍ਹਾ ਵੀ ਖਾਧਾ ਹੋਊ, ਦਿੱਲੀ ਵਗੈਰਾ ਵੀ ਖਾਧਾ ਹੋਊਗਾ।
मैं कई जगह कई जगह खाया मैंने, रोहतक खाया, दिल्ली खाया, गुड़गांव, रेवाड़ी, काफी जगह खाया।
ਮੈਂ ਖਾਣ ਦੇ ਸ਼ੌਕੀਨ ਲੱਗਦੇ ਹੋ ਮੈਨੂੰ।
हाँ, अपना जब घूमने का रहता है ना, घूमते रहते हैं, तो इसलिए हम घूमते रहते हैं, तो सकल अपना इसलिए।
ਅੱਛਾ, ਮੈਂ ਘੁੰਮਣ ਦੇ ਸ਼ੌਕੀਨ ਹੋ। ਅੱਛਾ, ਫਿਰ ਕਿਵੇਂ ਦਾ ਲੱਗਿਆ ਇਹਨਾਂ ਦਾ ਟੇਸਟ?
हाँ, बहुत बढ़िया टेस्ट लगा।
ਬਹੁਤ ਵਧੀਆ ਟੇਸਟ ਹੈ। ਕਿਹੜੀ ਕਿਹੜੀ ਆਈਟਮ ਖਾਧੀ ਆ
इंडिया में चिकन है, मच्छी मच्छी का है, चिकन का होगा, और ये शाही टिक्की होगी, मैं भाई बहुत से आइटम है इनके पास तो। और इन्होंने दिल मोह लिया हमारा।
ਬਾਈ? ਆਏ ਹਾਏ ਹਾਏ ਹਾਏ, ਬਾਈ ਕਹਿੰਦੇ ਇਹਨਾਂ ਦੇ ਟੇਸਟ ਨੇ ਦਿਲ ਮੋਹ ਲਿਆ ਸਾਡਾ। ਤੇ ਮੈਨੂੰ ਲੱਗਦਾ ਹੋਰ ਤਾਂ ਕੁਝ ਕਹਿਣ ਨੂੰ। ਅੱਛਾ, ਇੱਕ ਹੋਰ ਚੀਜ਼ ਗੱਲ ਕਰਦੇ ਆ, ਰੇਟ ਕਿਵੇਂ ਦੇ ਲੱਗੇ ਨੇ ਇਹਨਾਂ ਦੇ?
हाँ, रेट भी वाजिब रेट है ना।
ਅੱਛਾ ਜੀ, ਮਤਲਬ ਜੇ ਆਪਾਂ ਬਾਕੀ ਸ਼ਾਪਸ ਨਾਲ ਕੰਪੇਅਰ ਕਰੀਏ ਤਾਂ ਤੁਸੀਂ ਖਾਂਦੇ ਹੋ,
हाँ, रेट ठीक है। हाँ ना, सही है, नॉर्मल सा मिनिमम रेट है, ज्यादा रेट नहीं है। और रेस्टोरेंट के हाई रेट होते हैं ना, उस हिसाब से रेट नहीं है।
ਮਤਲਬ ਇਹਦਾ ਰੇਟ ਜਿਹੜਾ ਹੈਗਾ ਆਪਣੇ ਸਾਡੇ ਸ਼ਹਿਰ ਮੁਤਾਬਕ ਆ ਰੇਟ ਬਾਈ ਉਹਨਾਂ ਨੇ ਠੀਕ ਰੱਖਿਆ।
हाँ बिल्कुल सही बात। हाँ वाजिब।
ਆਹ ਦੇਖੋ ਪਲੇ ਪਲੈਟਰ ਕਿੰਨੇ ਵਧੀਆ ਨੇ, ਪਲੇਟ ਬਹੁਤ ਵਧੀਆ, ਸਾਫ਼ ਸੁਥਰੀ ਆ, ਜਿਹਦੇ ਕਰਕੇ ਮੈਂ ਦੁਬਾਰਾ ਦੁਬਾਰਾ ਆਉਣਾ ਇੱਥੇ।
ਦੁਬਾਰਾ ਦੁਬਾਰਾ ਆਉਣਾ। ਤੇ ਮਤਲਬ ਤੁਸੀਂ non veg ਬਿਲਕੁਲ ਨਹੀਂ ਖਾਂਦੇ, ਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਯਾਰ ਉਰੋਂ non veg ਦੀ ਸਮੈਲ ਆਈ ਜਾਂਦੀ ਹੈ ਜਾਂ ਅੰਕਲ ਜੀ ਆਈ ਜਾਂਦੀ ਹੈ?
ਮੈਂ ਬਿਲਕੁਲ ਨਹੀਂ ਖਾਂਦਾ। ਨਹੀਂ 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 ਜਿੱਦਣ ਮੈਂ ਆਇਆ, ਸਟਾਰਟ ਕੀਤਾ ਇਹਨੇ, ਪਹਿਲਾਂ ਮੈਂ ਇਹਨਾਂ ਨੇ ਕੀ ਕਹਿੰਦਾ, ਕਿਚਨ ਦੇਖੋ ਪਹਿਲਾਂ। ਪਹਿਲਾਂ ਮੈਨੂੰ ਵੀ ਵਹਿਮ ਸੀ ਇਸ ਗੱਲ ਦਾ ਕਿ ਆਊਗਾ ਚੀਜ਼ ਦਾ, ਪਰ ਜਦੋਂ ਮੈਂ ਕਿਚਨ ਦੇਖੀ, ਕਹਿੰਦਾ ਸਾਡੀ ਹਰ ਚੀਜ਼ ਅਲੱਗ ਆ, ਵੈਜ ਦੀ ਅਲੱਗ ਆ, non veg ਸਭ ਕਰਤੀ।
ਮਤਲਬ ਤੁਹਾਨੂੰ ਕਿਚਨ ਦਿਖਾਉਣੀ ਅਲਾਉ ਕਰਤੀ ਇਹਨਾਂ ਨੇ?
ਕਹਿੰਦਾ ਦੇਖ ਪਹਿਲਾਂ ਉਹ ਦੇਖੋ। ਫਿਰ ਮੇਰੇ ਮਨ 'ਚ ਸੰਤੁਸ਼ਟੀ ਆਈ ਕਿ ਹਾਂ ਵੀ ਇਹ ਸੱਚੀ ਸਾਫ਼ ਆ।
ਓਕੇ ਜੀ, ਮਤਲਬ ਜਿਵੇਂ ਆੜੀ ਦੋਸਤਾਂ ਨੂੰ ਉਰੇ ਆਉਣਾ ਤਾਂ ਜੇ ਕੋਈ ਵੈਜ ਖਾਣ ਵਾਲਾ ਹੈਗਾ ਤਾਂ ਵੈਜ ਆਰਾਮ ਨਾਲ ਖਾ ਸਕਦਾ,
ਵੈਜ ਆਰਾਮ ਨਾਲ ਖਾ, ਨਿਸ਼ਚਿੰਤ ਹੋ ਕੇ ਖਾ ਸਕਦਾ, ਕੁਆਲਿਟੀ ਇੱਕ ਨੰਬਰ।
ਕੁਆਲਿਟੀ ਵੀ ਇੱਕ ਨੰਬਰ ਹੈ।
ਜਿਵੇਂ ਬਾਈ ਨੇ ਸਾਨੂੰ ਕਿਹਾ, ਕਹਿੰਦੇ ਕਿਚਨ 'ਚ ਸਫਾਈ ਬਹੁਤ ਹੈ। ਆ ਜਾਓ ਫਿਰ ਇਹਨਾਂ ਦੀ ਕਿਚਨ ਦੇਖਦੇ ਆ। ਇੱਕ ਵਾਰੀ ਪਹਿਲਾਂ ਤਾਂ ਕੈਮਰੇ ਦੀ ਨਿਗਾਹ ਨਾਲ ਤੁਸੀਂ ਦੇਖ ਲਓ ਕਿ ਕਿਚਨ 'ਚ ਕਿੰਨੀ ਕੁ ਸਫਾਈ ਹੈ।
ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਰਿਹਾ। ਫਿਰ ਆਪਾਂ ਇਹਨਾਂ ਦੇ ਜਿਹੜੇ ਮੇਨ ਸ਼ੈਫ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤੇ ਜਸਪਾਲ ਬਾਈ, ਸਵਾਗਤ ਆ ਪਹਿਲਾਂ ਤਾਂ ਤੁਹਾਡਾ, ਹਨਾ?
ਹਾਂਜੀ
ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਰੈਸਟੋਰੈਂਟ ਖੋਲੇ ਨੂੰ ਉਰੇ?
ਸਰ, ਤਕਰੀਬਨ ਡੇਢ ਮਹੀਨੇ ਹੋ ਗਏ ਸਰ।
ਡੇਢ ਮਹੀਨੇ ਤੁਸੀਂ ਉਰੇ ਹੋ, ਹਨਾ?
ਹਾਂਜੀ।
ਤੇ ਮਤਲਬ ਕਿਹੜੀ ਕਿਹੜੀ ਆਈਟਮ, ਖਾਸ ਚੀਜ਼ਾਂ ਦਾ ਧਿਆਨ ਰੱਖਦੇ ਹੋ ਜਿਹਦੇ ਨਾਲ ਕਸਟਮਰ ਤੁਹਾਡੇ ਨਾਲ ਜੁੜਦੇ ਨੇ?
ਖਾਸ ਚੀਜ਼ਾਂ ਤੇ ਸਰ ਇਹ ਹੈ ਕਿ ਆਪਣਾ ਸਾਫ ਸਫਾਈ ਦਾ ਬਹੁਤਾ ਹੈ।
ਠੀਕ ਹੈ ਜੀ, ਸਾਫ ਸਫਾਈ ਮੇਨ ਹੋ ਗਈ।
ਤੇ ਹਾਂ, ਤੇ ਜੋ ਕਿ ਭਾਂਡੇ ਭੁੰਡੇ ਦੇਖ ਲਓ ਤੁਸੀਂ, ਸਾਰੇ ਆਪਣੇ ਵਧੀਆ ਸਾਫ ਸਫਾਈ ਕੀਤੇ ਹੋਏ ਪਏ ਨੇ।
ਹੂੰ ਹੂੰ ਹੂੰ
ਤੇ ਇੱਕ ਜੇ ਸਬਜ਼ੀਆਂ ਭਾਜੀਆਂ ਦਾ ਜਿਹੜਾ ਮੇਨ ਚੀਜ਼ ਹੈ ਸਾਫ ਸਫਾਈ, ਸਾਰਾ ਕੁਝ ਵਾਸ਼ ਕਰਕੇ।
ਉਹਨਾਂ ਦੀ ਸਾਫ ਸਫਾਈ ਹੋ ਗਈ, ਜਿਵੇਂ ਮਟਨ ਹੋ ਗਿਆ, ਚਿਕਨ ਹੋ ਗਿਆ, ਹਨਾ, ਉਹਦੀ ਵੀ ਮਤਲਬ ਉਹਦੀ ਸਾਫ ਸਫਾਈ ਹੁੰਦੀ ਹੈ, ਤਾਂ ਹੀ ਲੋਕ ਜਿਹੜੇ ਨੇ ਜੁੜਦੇ ਨੇ ਉਹ ਚੀਜ਼।
ਹਾਂ, ਹਾਂਜੀ ਹਾਂਜੀ, ਪ੍ਰੋਪਰ ਤਰ੍ਹਾਂ, ਹਾਂਜੀ ਹਾਂਜੀ, ਸਾਫ ਸਫਾਈ, ਹਾਂਜੀ ਹਾਂਜੀ ਹਾਂਜੀ।
ਤੰਦੂਰ ਦੇ ਵਿੱਚ ਕਿਹੜੀ ਕਿਹੜੀ ਆਈਟਮਾਂ ਆਪਣੇ ਬਣਦੀਆਂ ਨੇ?
ਤੰਦੂਰ ਦੇ ਵਿੱਚ ਆਪਣੀ ਵੈਜ ਆਈਟਮਾਂ ਵੀ ਨੇ, ਨੌਨ ਵੈਜ ਨੇ ਵੀ, ਸੀਖ ਕਬਾਬ ਵਗੈਰਾ ਵੀ, ਜਿਵੇਂ ਸੀਖ ਕਬਾਬ ਹੋ ਗਿਆ, ਚਿਕਨ ਟਿੱਕਾ ਹੋ ਗਿਆ।
ਅੱਛਾ, ਕਬਾਬ ਵਗੈਰਾ ਵੀ ਤਿਆਰ ਕਰਦੇ ਹੋ। ਅੱਛਾ, ਵੈਜ ਦੇ ਵਿੱਚ ਕੀ ਕੀ ਬਣਾਉਂਦੇ ਹੋ?
ਵੈਜ ਦੇ ਵਿੱਚ ਪਨੀਰ ਟਿੱਕਾ ਹੋ ਗਿਆ ਜਿਵੇਂ ਆਪਣਾ, ਮਸ਼ਰੂਮ ਟਿੱਕਾ ਹੋ ਗਿਆ, ਅਚਾਰੀ ਟਿੱਕਾ ਹੋ ਗਿਆ, ਹੋਰ ਵੀ ਜਿਵੇਂ ਵੈਜ ਕਬਾਬ ਵਗੈਰਾ ਹੋ ਗਏ, ਇਹ ਆਈਟਮਾਂ।
ਅੱਛਾ ਅੱਛਾ, ਜਿਵੇਂ ਤੁਸੀਂ ਰਸੋਈ ਦੇ ਵਿੱਚ ਤਿਆਰ ਕਰਦੇ ਹੋ, ਹਨਾ, ਵੈਜ ਦੀਆਂ ਆਈਟਮਾਂ ਤੇ ਨਾਨ ਵੈਜ ਦੀਆਂ ਆਈਟਮਾਂ ਅਲੱਗ-ਅਲੱਗ ਹੀ ਤਿਆਰ ਹੁੰਦੀਆਂ ਨੇ ਜਾਂ ਉਹੀ?
ਅੱਗੇ ਦਿਖਾਓ। ਹਾਂਜੀ। ਹਾਂਜੀ ਹਾਂਜੀ, ਆਪਣਾ ਵੈਜ ਦਾ ਸੈਕਸ਼ਨ ਅਲੱਗ ਹੈ, ਨੌਨ ਵੈਜ ਦਾ ਅਲੱਗ ਹੈ।
ਅੱਛਾ, ਨਾਨ ਵੈਜ ਤੇ ਵੈਜ ਦਾ ਸੈਕਸ਼ਨ ਵੀ ਅਲੱਗ ਹੈ, ਹਨਾ?
ਤੇ ਜਦੋਂ ਆਉਂਦੇ ਨੇ ਜੀ ਕਸਟਮਰ, ਜਾ ਕੇ ਜਾਂਦੇ ਹੋਏ ਦੱਸ ਕੇ ਜਾਂਦੇ ਨੇ ਵੀ ਜਾਂ ਅਸੀਂ ਉਰੇ ਖਾਧਾ ਜਾਂ ਦਿੱਲੀ ਖਾਧਾ, ਵੀ ਏਦਾਂ।
ਇੰਨਾ ਵਧੀਆ ਟੇਸਟ ਲੱਗਦਾ।
ਹਾਂ, ਇੰਨਾ ਵਧੀਆ ਟੇਸਟ ਆ।
ਤੇ ਜਿਹੜਾ ਬੰਦਾ ਫਿਰ ਇੱਕ ਵਾਰੀ ਆਉਂਦਾ, ਦੁਬਾਰਾ ਵਾਪਸ ਆਉਂਦਾ ਜਾਂ ਨਹੀਂ?
ਨਹੀਂ, ਬਾਕੀ ਜੇ ਆਉਂਦਾ, ਜਿਹੜਾ ਇੱਕ ਵਾਰੀ ਆਉਂਦਾ ਜੀ, ਉਹ ਵਾਰ-ਵਾਰ ਆਉਂਦਾ ਸਾਡੇ ਕੋਲ।
ਬਾਰ-ਬਾਰ ਆਉਂਦਾ, ਹਨਾ?
ਹਾਂ ਜੀ।
ਤੇ ਫਿਰ ਜਿਹੜੇ ਲੋਕ ਹੁਣ ਤੁਹਾਨੂੰ ਦੇਖਣਗੇ, ਤੁਹਾਡੀ ਵੀਡੀਓ ਨੂੰ ਦੇਖਣਗੇ, ਕੀ ਮੈਸੇਜ ਉਹਨੂੰ ਆਪਦੇ ਵੱਲੋਂ ਦਵੋਗੇ ਤੁਸੀਂ?
ਹਾਂਜੀ, ਇਹੀ ਹੈ ਜੀ ਮੈਸੇਜ ਤਾਂ ਵੀ ਇੱਕ ਵਾਰੀ ਆਓ ਜ਼ਰੂਰ, ਮੌਕਾ ਦਿਓ ਛੋਟੇ ਭਾਈ ਨੂੰ ਆਪਦੇ ਨੂੰ ਵੀ ਮੌਕਾ ਦਿਓ, ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਚੈੱਕ ਕਰੋ।
ਇੱਕ ਵਾਰੀ ਆ ਜਾਓ, ਬਾਰ-ਬਾਰ ਤਾਂ ਫਿਰ ਆਪੇ ਆਉਂਗੇ, ਉਹ ਤਾਂ ਕਹਿਣ ਦੀ ਲੋੜ ਨਹੀਂ ਪੈਣੀ, ਹਨਾ?
ਵਾਰ-ਵਾਰ ਤਾਂ ਤੁਸੀਂ ਫਿਰ ਆਪ ਹੀ ਆਉਂਗੇ, ਜੇ ਟੇਸਟ ਸਾਡਾ ਵਧੀਆ ਆਪ ਹੀ ਆਉਂਗੇ ਤੁਸੀਂ।
ਵੀਡੀਓ ਦੇ ਵਿੱਚ ਆਪਾਂ ਨੇ ਕਸਟਮਰ ਰਿਵਿਊ ਵੀ ਦੇਖ ਲਏ, ਬਾਈ ਉਹਨਾਂ ਤੋਂ ਗੱਲਾਂ ਵੀ ਸੁਣ ਲਈਆਂ, ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਨੇ ਇਹਨਾਂ ਨੇ, ਕਸਟਮਰ ਨੇ ਮੋਹਰ ਵੀ ਲਗਾਈ ਆ। ਬਾਕੀ ਸਫਾਈ ਸੱਚੀ ਇਹਨਾਂ ਦੀ ਸਫਾਈ ਬਹੁਤ ਵਧੀਆ, ਤੇ ਉਹਦੇ ਲਈ ਇੱਕ ਵਾਰੀ ਤੁਹਾਨੂੰ ਇੱਥੇ ਜ਼ਰੂਰ ਆਉਣਾ ਪਏਗਾ ਇਹਨਾਂ ਦਾ ਟੇਸਟ ਕਰਨ, ਕਿਉਂਕਿ ਲੋਕ ਇਹਨਾਂ ਦਾ ਟੇਸਟ ਦਿੱਲੀ ਦੇ ਟੇਸਟ ਨਾਲ ਕੰਪੇਅਰ ਕਰ ਰਹੇ ਨੇ। ਤੇ ਨਾਮ ਜਿਵੇਂ ਨਾਮ ਘੈਂਟ ਆ, ਕਹਿੰਦੇ ਉਵੇਂ ਇਹਨਾਂ ਦਾ ਟੇਸਟ ਘੈਂਟ ਆ। ਇਸ ਕਰਕੇ ਵਿਜ਼ਿਟ ਜ਼ਰੂਰ ਕਰੋ। ਬਾਕੀ ਹੋਰ ਇਹਨਾਂ ਦੀ ਮੇਕਿੰਗ ਦੀਆਂ ਵੀਡੀਓ ਵੀ ਲੈ ਕੇ ਆਉਂਦੇ ਰਹਾਂਗੇ ਫਿਊਚਰ ਦੇ ਵਿੱਚ, ਤੇ ਜੁੜੇ ਰਹੋ Malerkotla Live ਦੇ ਨਾਲ। ਮਿਲਦੇ ਹਾਂ ਬਹੁਤ ਜਲਦ, ਧੰਨਵਾਦ ਜੀ।